ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਅਸੀਂ ਹੁਣ ਪਹੁੰਚਣ ਹੀ ਵਾਲੇ ਆ ਲਾਵਾਂ ਤੇ। ਤੇ
ਕਾਂਟੇ ਲਾ ਕੇ ਰੱਖ।
ਕਾਂਟੇ ਲਾ ਕੇ ਮੈਂ ਹੱਥ 'ਚ ਫੜ ਲਈ ਆ, ਕਿਉਂਕਿ ਭਾਰੇ ਬੜੇ ਆ। ਤੇ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਲਾਵਾਂ। ਅਸਲੀ ਜਿਹੜਾ ਵਿਆਹ ਆ, ਬਾਕੀ ਤਾਂ ਸਭ ਇੰਝ ਹੀ ਹੁੰਦਾ ਆ, ਅਸਲੀ ਵਿਆਹ ਜਿਹੜਾ ਆ ਉਹ ਲਾਵਾਂ ਹੀ ਹੁੰਦੀਆਂ ਆ। ਸੋ ਚਲੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ।
ਸਾਡੇ ਅਸੀਂ ਹਰ ਥਾਂ ਤੇ ਪਹਿਲਾਂ
ਤੇ ਹਜੇ ਬਾਕੀ ਅਸੀਂ ਹਰ ਥਾਂ ਤੇ ਪਹਿਲਾਂ ਪਹੁੰਚਦੇ ਹਾਂ। ਸਾਵਲ ਜੀ, ਇੱਧਰ ਗੁਰਦੁਆਰਾ ਸਾਹਿਬ ਆ ਤੇ ਬਾਕੀ ਪਤਾ ਨਹੀਂ ਕਦੋਂ ਪਹੁੰਚਦੇ ਆ। ਵੇਖੋ ਕੀ ਕਰਦੇ ਆ।
ਸਾਰੇ ਵਿੱਚ ਨਹੀਂ ਕਰਦਾ।
ਕੀ ਹੋ ਗਿਆ?
ਪੂਰੇ 12 ਵਜੇ ਪਹੁੰਚੇ ਆ। ਪੂਰੇ 12 ਵਜੇ ਐਂਟਰੀ। 1521, 1524।
ਆਓ ਜੀ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਘਰ ਵੈਸਾ ਹਰ ਜਨ ਪਿਆਰੇ, ਕਾਜ ਸਵਾਰੇ ਸਤਿਗੁਰ ਤੁਮਾਰੇ, ਕਾਜ ਸਵਾਰੇ, ਤੁਮਰੇ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਅਲਗਰ ਸਾਜ ਆਏ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ। ਬਾਦਸ਼ਾਹ ਬਾਦਸ਼ਾਹ ਚਾਸਨ ਬਸ ਕਰ ਦੀਨੈ, ਅੰਮ੍ਰਿਤ ਨਾਮ ਮਹਾਰਸ ਪੀਨੈ, ਮਹਾਰਸ ਪੀਨੈ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਹੈ। ਨਾਮ ਮਹਾਰਸ ਪੀਨੈ, ਅੰਮ੍ਰਿਤ ਨਾਮ ਮਹਾਰਸ ਪੀਨੈ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਨਿਰਭਉ ਹੋਏ ਭਜੋ ਭਗਵਾਨ, ਸੰਗਤ ਕੀਨੋ ਦਾਨ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ। ਤੁਮਰੇ ਕਾਜ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ। ਅੰਤ ਲੜਕੀ ਤੇ ਲੜਕਾ ਖੜੇ ਹੋਣਗੇ, ਇਹਨਾਂ ਦੇ ਮਾਤਾ ਪਿਤਾ। ਪ੍ਰਗਤੀ ਕਰਮ ਦ੍ਰਿੜਾਇਆ ਬਲਿ ਰਾਮ ਜੀਓ। ਬਾਣੀ ਬ੍ਰਹਮ ਵੇਦ ਧਰਮ ਦ੍ਰਿੜੋ, ਆਪ ਤਜਾਇਆ ਬਲਿ ਰਾਮ ਜੀਓ। ਜੀ ਰਚਾਇਆ। ਜਨ ਕਹੇ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਹਰ ਪਹਿਲੜੀ ਲਾਵ।
ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਿ ਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਿ ਰਾਮ ਜੀਓ। ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਅੰਤਰ ਬਾਹਰ ਹਰ ਪ੍ਰਭ ਏਕੋ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ, ਹਰ ਦੂਜੜੀ ਲਾਵ। ਬਲ ਚਾਉ ਭਇਆ ਬੈਰਾਗੀਆ ਬਲਿ ਰਾਮ ਜੀਓ। ਸੰਤ ਜਨਾ ਮੇਲ ਹਰ ਪਾਇਆ, ਵਡ ਭਾਗੀਆ ਬਲਿ ਜੀਉ। ਨਿਰਮਲ ਮਨ ਬੈਰਾਗੀਓ। ਹਿਰਦੇ ਹਰਿ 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 ਧੁਨ ਉਪਜੀ ਹਰਿ ਜਪੀਏ ਮਸਤਕ ਭਾਗਿਓ। ਜਨ ਨਾਨਕ ਬੋਲੇ ਤੀਜੀ ਲਾਵ ਹਰ ਉਪਜੈ ਮਨ ਬੈਰਾਗਿਓ। ਹਰ ਉਪਜੈ ਮਨ ਬੈਰਾਗਿਓ। ਹਰ ਤੀਜੜੀ ਲਾਵ
ਲੈ ਚੌਥੀ ਲਾਵੈ ਹਰਿ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਵ ਸਹਿਜ ਭਇਆ, ਹਰਿ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਇ ਹਰਿ ਮਨ ਤਨ ਮੀਠਾ ਲਾਇਆ ਬਲਿਰਾਮ ਜੀਓ। ਹਰਿ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਹਰ ਦਿਨ ਹਰਿ ਲਿਵ ਲਾਈ। ਮਨ ਚੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਵਜੀ ਵਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੇ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵ ਹਰਿ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵ ਹਰਿ ਪਾਇਆ ਪ੍ਰਭ ਅਬਿਨਾਸੀ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੇ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵ ਹਰਿ ਪਾਇਆ ਪ੍ਰਭ ਅਬਿਨਾਸੀ। ਹਰਿ ਪਾਇਆ ਪ੍ਰਭ ਅਬਿਨਾਸੀ। ਹਰਿ ਪਾਇਆ ਪ੍ਰਭ ਅਬਿਨਾਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਇਸ ਵੇਲੇ ਗੁਰੂ ਮਰਯਾਦਾ ਅਨੁਸਾਰ ਚਾਰ ਲਾਵਾਂ ਦੇ ਨਾਲ ਆਨੰਦ ਕਾਰਜ ਰਸਮ ਅਦਾ ਹੋਈ ਹੈ। ਸਾਸ ਦੇ ਨਾਲ ਹੀ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਗੁਰਬਾਣੀ 'ਚ ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੀ ਹਰਿ ਪਾਇਆ ਸ਼ਬਦ ਦੇ ਨਾਲ ਹਾਜ਼ਰੀ ਲਵਾ ਕੇ ਉਸ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਜਾਪ ਕੀਤਾ ਜਾਵੇਗਾ। ਧੰਨਵਾਦ ਹੈ ਭਾਈ ਸਾਹਿਬ ਗੁਰਬੀਰ ਸਿੰਘ ਜੀ ਲੜਕੀ ਪਰਿਵਾਰ, ਸਰਦਾਰ ਨਿਰਮਲ ਸਿੰਘ ਲੜਕਾ ਪਰਿਵਾਰ, ਦੋਨੇ ਪਰਿਵਾਰਾਂ ਦਾ, ਜਿਨ੍ਹਾਂ ਨੇ ਬਹੁਤ ਸਾਰਾ ਸਤਿਕਾਰ ਕੀਤਾ ਗੁਰਬਾਣੀ ਕੀਰਤਨ ਦਾ ਵੀ, ਸ਼ਬਦ ਕੀਰਤਨ ਦਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸ੍ਰੀ ਗੁਰੂ ਪਾਤਸ਼ਾਹ ਦਿੱਤੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਸੋ ਆਓ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ ਸ਼ਬਦ ਦੇ ਨਾਲ ਉਸ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਕੇ ਤੇ ਅਰਦਾਸ ਬੇਨਤੀ ਕਰਨੀ ਹੈ ਜੀ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ।
Sir, please ਇਸ ਸਾਈਡ ਦੇਖਿਓ। Thank you.
ਇੱਧਰ ਹੋ ਜਾਓ ਨਾ। ਬੁਲਾ ਦਿਓ ਭਾਜੀ ਇੱਕ ਦੂਸਰੇ ਨੂੰ।
ਲਓ ਜੀ, ਅਸੀਂ ਪਹੁੰਚ ਗਏ ਘਰ ਮੈਰਿਜ ਤੋਂ। ਵਲੌਗ ਆਪਾਂ ਪੂਰਾ ਬਣਾਇਆ ਨਹੀਂ ਕਿਉਂਕਿ ਅਸੀਂ ਪਹਿਲੋਂ ਆ ਗਏ ਸੀ।
ਹੁਣ ਅਸੀਂ ਫਟਾਫਟ ਤਿਆਰ ਹੋਣ ਲੱਗੇ ਆਂ ਕਿਉਂਕਿ ਅਸੀਂ ਫਟਾਫਟ ਉੱਥੇ ਪਹੁੰਚਣਾ ਆ।
ਜਿਹੜੇ ਬਾਕੀ
ਅਸੀਂ ਗਗਨ ਨੂੰ ਤੇ ਉਹਦੀ ਵਹੁਟੀ ਨੂੰ ਦੇਖਣਾ ਆ, ਮਾਮੀ ਜੀ ਨੂੰ ਪਾਣੀ ਵਾਰਦਿਆਂ ਵੇਖਣਾ ਆ, ਹਨਾ, ਤੇ ਉਹਨਾਂ ਦਾ welcome ਕਰਨਾ ਆ। ਤੇ ਜਾਵਾਂਗੇ ਅਸੀਂ ਹੁਣ ਘੱਟ ਜਣੇ, ਬਾਕੀ ਜਣੇ ਘਰੇ ਰਹਿਣਗੇ।
ਸੌਂ ਜਾਣਗੇ।
ਬਾਹਰੋਂ ਨਾਲ ਲੌਕ ਲਾ ਕੇ ਜਾਵਾਂਗੇ।
ਸਵੇਰੇ ਫੇਰ ਆਪਾਂ ਮੈਰਿਜ ਵੇਖਣੀ ਦੋ। ਮੈਂ ਪਹਿਲੇ ਦੱਸਿਆ ਕਿ ਦੋ ਮੈਰਿਜ ਚੱਲਦੀਆਂ ਪਈਆਂ, ਇੱਕ ਮਾਮੀ ਜੀ, ਛੋਟੇ ਮਾਮੀ ਜੀ, ਉਹਨਾਂ ਦੇ ਭਤੀਜੇ ਦੀ। ਸਵੇਰੇ ਫਿਰ ਅਸੀਂ ਤੁਹਾਨੂੰ ਕੱਲ੍ਹ ਨੂੰ ਫਿਰ ਉਹ ਵਾਲੀ ਮੈਰਿਜ ਦਿਖਾਵਾਂਗੇ।
ਦਿਖਾਵਾਂਗੇ।
ਅੱਜ ਪਹਿਲਾਂ ਤੁਸੀਂ ਇਹ ਵਾਲਾ ਵਲੌਗ ਵੇਖੋ ਤੇ ਹੁਣ ਉੱਥੇ ਜਾ ਕੇ ਆਪਾਂ ਸ਼ਾਇਦ ਨਵਾਂ ਵਲੌਗ ਸ਼ੁਰੂ ਕਰ ਲਾਂਗੇ, ਪਤਾ ਨਹੀਂ। ਸੋ ਦੇਖਦੇ ਆਂ।
Thank you so much. ਇਸ ਤਰ੍ਹਾਂ ਹੀ ਸਾਡਾ ਵਲੌਗ ਦੇਖਦੇ ਰਹੋ, ਸਾਨੂੰ ਸਬਸਕ੍ਰਾਈਬ ਕਰਦੇ ਰਹੋ ਔਰ ਸਾਨੂੰ ਪਸੰਦ ਕਰਦੇ ਰਹੋ। ਅਸੀਂ ਤੁਹਾਡੇ ਨਾਲ ਹੀ ਇਸ ਤਰ੍ਹਾਂ ਵਧਦੇ ਜਾਈਏ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।